ਇੱਦਾਂ ਜੀ, ਜਿਹੜੀ ਜੇਲ੍ਹ ਦੀ ਚੈਕਿੰਗ ਦਾ ਤੁਸੀਂ ਸਵਾਲ ਕੀਤਾ, ਉਹਦੇ 'ਚ ਅਸੀਂ ਜ਼ਿਲ੍ਹਾ ਪੁਲਿਸ ਨੇ ਜੇਲ੍ਹ ਜਿਹੜੀਆਂ ਅਥਾਰਟੀਜ਼ ਹੈਗੀਆਂ ਉਹਨਾਂ ਦੀ ਮਦਦ ਲਈ ਅਸੀਂ ਗਏ ਸੀ, ਜਿਨ੍ਹਾਂ ਦੇ ਨਾਲ ਰਲ ਕੇ ਚੈਕਿੰਗ ਕੀਤੀ ਹੈ। ਜਿਸ ਦੌਰਾਨ ਚੈਕਿੰਗ ਦੌਰਾਨ ਸਾਨੂੰ ਚਾਰ ਮੋਬਾਈਲ ਫੋਨਸ, ਚਾਰਜਰ ਵਗੈਰਾ ਮਿਲੇ ਨੇ, ਜਿਸ 'ਤੇ ਅਸੀਂ ਕਾਰਵਾਈ ਕਰ ਰਹੇ ਹਾਂ, ਐਫ ਆਈ ਆਰ ਰਜਿਸਟਰ ਕਰ ਰਹੇ ਹਾਂ।
ਤਾਂ ਅ, ਇੱਕ ਲੜਾਈ ਵੀ ਕਹਿੰਦੇ ਅ, ਹੋਈ ਹੈ, ਜ਼ਖਮੀ ਵੀ ਹੋਇਆ ਉਹ।
ਹਾਂਜੀ, ਉਹ ਲੜਾਈ ਜਿਹੜੀ ਹੈ ਜੀ, ਉਹ ਕੱਲ੍ਹ ਦੀ ਗੱਲ ਕਰਦੇ ਨੇ ਕਿ ਕੱਲ੍ਹ ਦੋ ਬੰਦੇ ਆਪਸ 'ਚ ਲੜ ਪਏ। ਵੈਸੇ ਉਹਨਾਂ ਦੀ ਕਿਸੇ ਗੱਲ ਤੋਂ ਲੈ ਕੇ ਤੂੰ ਤੂੰ ਮੈਂ ਮੈਂ ਹੋਊਗੀ ਅਤੇ ਜਿਹੜਾ ਤੀਸਰਾ ਬੰਦਾ ਉਹ ਉਹਨਾਂ ਨੂੰ ਕਿਤੇ ਸਮਝਾਉਣ 'ਤੇ ਸ਼ਾਂਤ ਕਰਨ ਆਇਆ ਅਤੇ ਉਹਨਾਂ ਨੇ ਉਦੋਂ ਉਹਨੂੰ ਧੱਕਾ ਲੱਗ ਗਿਆ, ਜਿਸ ਕਰਕੇ ਉਹ ਗਿਰ ਗਿਆ ਅਤੇ ਉਹਦੀ ਥੋੜ੍ਹੀ ਚੋਟ ਆਈ ਹੈ ਅਤੇ ਉਹ ਸਿਵਲ ਹਸਪਤਾਲ Faridkot ਵਿਖੇ ਉਹਨੂੰ ਦਾਖਲ ਕਰਾਇਆ ਗਿਆ।
ਤਾਂ ਸਰ, ਮਤਲਬ ਅ, ਪਿਛਲੇ ਦਿਨਾਂ 'ਚ ਕੁਝ ਰਿਕਵਰੀਆਂ ਵੀ ਹੋਈਆਂ ਸੀਗੀਆਂ, ਮੁਕੱਦਮੇ ਵੀ ਦਰਜ ਹੋਏ ਨੇ, ਔਰ ਜਿਹੜਾ ਮੁਕੱਦਮਾ ਚੌਦਾਂ ਲੋਕਾਂ 'ਤੇ ਦਰਜ ਹੋਇਆ ਸੀ, ਉਹਦੇ ਵਿੱਚ ਕੋਈ ਹੁਣ ਤੱਕ ਕੀ ਅੱਗੇ ਦੀ ਕਾਰਵਾਈ ਕੀਤੀ?
ਹੁਣ ਉਹ ਇੱਦਾਂ ਹੈ ਜੀ ਕਿ ਮੁਕੱਦਮੇ ਦਰਜ ਹੋਏ ਨੇ, ਉਹਦੇ 'ਚ ਅਸੀਂ ਕੁਝ ਬੰਦੇ ਹੈਗੇ ਨੇ ਜਿਹੜੇ ਵੀ ਰਿਮਾਂਡ 'ਤੇ ਵੀ ਲੈ ਕੇ ਆਏ ਨੇ। ਉਸ ਤੋਂ ਬਾਅਦ ਇੱਕ ਹੋਰ ਮੁਕੱਦਮਾ ਦਰਜ ਹੋਇਆ ਸੀ, ਉਹਦੇ 'ਚ ਅਸੀਂ ਕੁਝ ਹੋਰ ਨਵੀਆਂ ਅਰੈਸਟ ਵੀ ਪਾਈਆਂ ਨੇ, ਜਿ ਜਿਹਦੇ 'ਚ ਤੁਹਾਨੂੰ ਇੱਕ ਗੌਰਤਲਬ ਹੋਏਗਾ ਕਿ ਇੱਕ ਜਿਹੜਾ ਜੇਲ੍ਹ ਦਾ ਮੁਲਾਜ਼ਮ ਹੈਗੀ, ਉਹਦੀ ਵੀ ਅਰੈਸਟ ਪਾਈ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।